ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਸਜੀ ਹੋਈ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇੱਕ ਦਿਨ ਜਦੋਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ Guru Nanak Dev Ji ਦੁਨੀਆ ਨੂੰ ਤਾਰਦੇ ਹੋਏ ਪਟਨੇ ਸ਼ਹਿਰ ਵਿੱਚ ਪਹੁੰਚੇ ਆ। ਗੰਗਾ ਨਦੀ ਪਟਨੇ ਸ਼ਹਿਰ ਦੇ ਕੋਲ ਵਗਦੀ ਹੈ। ਗੁਰੂ ਮਹਾਰਾਜ ਨੇ ਗੰਗਾ ਨਦੀ ਦੇ ਕੰਢੇ 'ਤੇ ਆ ਕੇ ਟਿਕਾਣਾ ਕੀਤਾ। ਉਹਨਾਂ ਦਿਨਾਂ ਦੇ ਵਿੱਚ ਇੱਥੇ ਇੱਕ ਬਹੁਤ ਵੱਡਾ ਮੇਲਾ ਲੱਗਦਾ ਸੀ। ਹਜ਼ਾਰਾਂ ਲੋਕ ਇਸ਼ਨਾਨ ਕਰਨ ਆਉਂਦੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਪਹੁੰਚ ਕੇ ਕੀਰਤਨ ਕੀਤਾ ਹੈ। ਯਾਤਰੂ ਜਿਹੜੇ ਸੀ ਗੁਰੂ ਸਾਹਿਬ ਦੀ ਬਾਣੀ ਤੋਂ ਬਹੁਤ ਪ੍ਰਭਾਵਿਤ ਹੋਏ ਤੇ ਭਾਈ ਮਰਦਾਨਾ ਜੀ ਦੀ ਰਬਾਬ ਨੂੰ ਸੁਣ ਕੇ ਬੜੇ ਨਿਹਾਲ ਹੋਏ। ਉਹਨਾਂ ਵੀ ਕੀਰਤਨ ਦਾ ਆਨੰਦ ਮਾਣਿਆ, ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣਿਆ ਹੈ। ਤੇ ਇੱਕ ਦਿਨ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਮੇਰਾ ਬਹੁਤ ਚਿੱਤ ਕਰਦਾ ਹੈ ਕਿ ਮੈਂ ਪਟਨਾ ਸ਼ਹਿਰ ਦੇ ਵਿੱਚ ਜਾਵਾਂ ਤੇ ਜੇ ਮੇਰੇ ਪਾਸ ਕੁਝ ਦਮੜੇ ਹੋਣ, ਖਾਣ ਪੀਣ ਪਹਿਨਣ ਵਾਲੀ ਵਸਤੂ ਖਰੀਦ ਕੇ ਲਿਆਵਾਂ। ਸਤਿਗੁਰੂ ਮਹਾਰਾਜ, ਮੇਰਾ ਦਿਲ ਬਹੁਤ ਕਰਦਾ ਹੈ, ਇੱਛਾ ਹੈ। ਭਾਈ ਸਾਹਿਬ ਜੀ ਦੀ ਗੱਲ ਸੁਣ ਕੇ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਸਾਡੇ ਸਾਥੀ ਹੋ, ਅਸਾਂ ਤੁਹਾਡੀ ਬਾਂਹ ਫੜੀ ਆ ਤੇ ਸਤਿਗੁਰੂ ਮਹਾਰਾਜ ਜੀ ਦੀ ਬਾਂਹ ਫੜ ਲੈਣ, ਉਹ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ। ਸੰਗਤ ਜੀ ਸੋਚੋ, ਉਹਨੂੰ ਭਲਾ ਕਿਹੜੀ ਚੀਜ਼ ਦੀ ਕਮੀ ਹੋ ਸਕਦੀ ਹੈ? ਮਹਾਰਾਜ ਕਹਿੰਦੇ, ਭਾਈ ਤੈਨੂੰ ਦਮੜਿਆਂ ਦੀ ਘਾਟ ਆ, ਅਸੀਂ ਤਾਂ ਤੈਨੂੰ ਦਮੜੇ ਛੱਡ ਕੇ ਹੀਰਾ ਦਿੰਨੇ ਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਹੀਰਾ? ਸਤਿਗੁਰ ਨੇ ਆਖਿਆ, ਬਿਲਕੁਲ, ਇਹ ਹੀਰਾ ਬਹੁਤ ਕੀਮਤੀ ਆ ਜੋ ਤੈਨੂੰ ਦੇ ਰਹੇ ਆ, ਤੂੰ ਇਸ ਦਾ ਮੁੱਲ ਪਵਾ ਕੇ ਇਹਨੂੰ ਵੇਚ ਲੈ, ਜਿਹੜੇ ਪੈਸੇ ਵੱਟ ਲਵੇਂ ਉਹਦੇ ਤੋਂ ਜੋ ਮਰਜ਼ੀ ਚੀਜ਼ ਖਰੀਦ ਲਵੀਂ, ਜੋ ਤੇਰਾ ਦਿਲ ਕਰਦਾ ਹੈ। ਭਾਈ ਮਰਦਾਨਾ ਜੀ ਹੀਰਾ ਦੇਖ ਕੇ ਬਹੁਤ ਹੈਰਾਨ ਹੁੰਦੇ ਆ, ਕਿਉਂਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੇ ਚਾਹਣ ਕਿਸੇ ਮਿੱਟੀ ਦੇ ਢੇਲੇ ਨੂੰ, ਡਲੇ ਨੂੰ ਵੀ ਹੀਰਾ ਬਣਾ ਸਕਦੇ ਆ, ਜਿਵੇਂ ਖੋਟਿਆਂ ਤੋਂ ਖਰੇ ਕਰ ਸਕਦੇ ਆ ਮਹਾਰਾਜ, ਇਵੇਂ ਲੋਹੇ ਤੋਂ ਸੋਨਾ ਬਣਾ ਸਕਦੇ ਆ। ਜਦੋਂ ਭਾਈ ਮਰਦਾਨਾ ਜੀ ਨੂੰ ਹੀਰਾ ਦਿੱਤਾ ਹੈ, ਉਹ ਹੀਰੇ ਨੂੰ ਲੈ ਕੇ ਪਟਨੇ ਸ਼ਹਿਰ ਚਲੇ ਗਏ ਆ। ਜਦੋਂ ਸ਼ਹਿਰ ਵਿੱਚ ਦਾਖਲ ਹੋਏ ਆ, ਕੀ ਦੇਖਿਆ? ਸਭ ਤੋਂ ਪਹਿਲਾਂ ਇੱਕ ਫਲਾਂ ਦੀ ਬਹੁਤ ਵੱਡੀ, ਜਿੱਥੇ ਕੇਲੇ, ਸੇਬ, ਅਮਰੂਦ, ਅੰਬ, ਬਹੁਤ ਵੱਡੀ ਦੁਕਾਨ ਦੇਖੀ ਹੈ ਭਾਈ ਮਰਦਾਨਾ ਜੀ ਨੇ। ਉਹ ਹੀਰਾ ਲੈ ਕੇ ਉਹ ਦੁਕਾਨ 'ਤੇ ਜਾਂਦੇ ਆ ਤੇ ਦੁਕਾਨਦਾਰ ਨੂੰ ਕਹਿਣ ਲੱਗੇ ਕਿ ਮੈਂ ਹੀਰਾ ਵੇਚਣਾ ਚਾਹੁੰਦਾ ਤੇ ਇਹਦੇ ਬਦਲੇ ਵਿੱਚ ਕੁਝ ਫਲ ਖਰੀਦਣਾ ਚਾਹੁੰਦਾ ਹਾਂ।
ਜਦੋਂ ਭਾਈ ਮਰਦਾਨਾ ਜੀ ਨੇ ਉਹ ਹੀਰਾ ਦੁਕਾਨਦਾਰ ਨੂੰ ਦਿੱਤਾ, ਉਹਨੂੰ ਨਹੀਂ ਸਮਝ ਆਈ ਕਿ ਅਸਲ ਵਿੱਚ ਇਹ ਹੈ ਕੀ ਆ। ਉਹਨੂੰ ਲੱਗਾ ਇਹ ਕੋਈ ਪੱਥਰ ਆ ਤੇ ਮੇਰੇ ਨਾਲ ਮਜ਼ਾਕ ਕਰ ਰਿਹਾ। ਕਹਿੰਦਾ, ਭਾਈ ਮੈਂ ਆ ਪੱਥਰ ਕੀ ਕਰਨਾ, ਆ ਮੇਰੇ ਕੰਮ ਦੀ ਚੀਜ਼ ਨਹੀਂ। ਹਾਂ, ਜੇ ਤੂੰ ਇੱਕ ਦੋ ਫਲ ਇਹਦੇ ਬਦਲੇ ਲੈਣੇ ਆ ਤੇ ਲੈ ਜਾ, ਮੈਂ ਇਹਦੇ ਵੱਟੇ ਦਾ ਕੰਮ ਲੈ ਲਿਆ ਕਰੂੰਗਾ। ਭਾਈ ਮਰਦਾਨਾ ਜੀ ਜਿਹੜੇ ਆ ਨਿਰਾਸ਼ ਹੋ ਗਏ, ਕਿਉਂਕਿ ਉਹਨਾਂ ਨੂੰ ਇਸ ਤਰ੍ਹਾਂ ਸੀ ਵੀ ਇਹ ਸਮਝੇਗਾ ਇਹ ਹੀਰੇ ਦੀ ਅਸਲ ਕੀਮਤ ਕੀ ਹੈ, ਕਿਉਂਕਿ ਮਹਾਰਾਜ ਨੇ ਜਿਸ ਨੂੰ ਹੀਰਾ ਕਹਿ ਦਿੱਤਾ ਉਹਦੀ ਕੀਮਤ ਅਨਮੋਲ ਹੋਵੇਗੀ। ਉੱਥੋਂ ਭਾਈ ਮਰਦਾਨਾ ਜੀ ਆਪਣਾ ਹੀਰਾ ਵਾਪਸ ਲੈਂਦੇ ਆ। ਇੱਕ ਪੰਸਾਰੀ ਦੀ ਹੱਟੀ 'ਤੇ ਜਾਂਦੇ ਭਾਈ ਮਰਦਾਨਾ ਜੀ ਤੇ ਕਹਿਣ ਲੱਗੇ ਦੁਕਾਨਦਾਰ ਨੂੰ, ਬੜੇ ਪਿਆਰ ਨਾਲ ਕਹਿੰਦੇ ਆ ਕਿ ਮੈਂ ਇਹ ਹੀਰਾ ਵੇਚਣਾ ਤੇ ਕੁਝ ਬਦਾਮ, ਕੁਝ ਛੁਹਾਰੇ, ਸੁੱਕੇ ਮੇਵੇ ਲੈਣੇ ਆ ਮੈਂ, ਕਿਰਪਾ ਕਰੋ। ਜਦੋਂ ਪੰਸਾਰੀ ਨੇ ਹੀਰਾ ਫੜਿਆ, ਉਹ ਉਲਟ ਪੁਲਟ ਆ ਕੇ ਉਹਨੂੰ ਦੇਖਣ ਲੱਗਾ। ਕਹਿਣ ਲੱਗਾ, ਇਹੋ ਜਿਹੇ ਲਾਲ ਪੱਥਰਾਂ ਦਾ ਵੀ ਕੋਈ ਘਾਟਾ ਹੈ? ਜੇ ਦੇਣਾ ਹੀ ਆ ਕੋਈ ਸੋਨੇ ਦੀ ਮੋਹਰ ਕੱਢ, ਤੂੰ ਤਾਂ ਭਾਈ ਮੈਨੂੰ ਕੋਈ ਪਰਦੇਸੀ ਲੱਗਦਾ। ਚੱਲ ਜੇ ਤੂੰ ਹੁਣ ਪਰਦੇਸੀ ਆ, ਦੋ ਚਾਰ ਬਦਾਮ ਲੈਣੇ ਲੈ ਜਾ, ਮੁਫਤ ਲੈ ਜਾ, ਮੈਂ ਪਰਦੇਸੀ ਸਮਝ ਕੇ ਤੇਰੀ ਸੇਵਾ ਕਰ ਦੂੰਗਾ, ਇਹੀ ਹੋ ਜਾਊਗਾ ਵੱਧ ਤੋਂ ਵੱਧ। ਪਰ ਭਾਈ ਮਰਦਾਨਾ ਜੀ ਕਹਿਣ ਲੱਗੇ, ਨਹੀਂ, ਇਹ ਹੀਰੇ ਦੀ ਕੀਮਤ ਇਹਨੇ ਜਾਣੀ ਨਹੀਂ, ਕਿਉਂਕਿ ਕੁਝ ਹੀਰੇ ਹੁੰਦੇ ਆ ਜਿਹੜੇ ਤਰਾਸ਼ਣ ਤੋਂ ਪਹਿਲਾਂ ਨਾ ਸੰਗਤ ਜੀ ਉਹਨਾਂ ਦਾ ਸਹੀ ਜਿਹੜੀ ਚਮਕ ਆ ਬੰਦੇ ਨੂੰ ਪਰਖ ਨਹੀਂ ਆਉਂਦੀ, ਉਹਨੂੰ ਪਾਰਖੂ ਬੰਦਾ ਹੀ ਪਰਖ ਸਕਦਾ ਹੈ, ਆਮ ਬੰਦਾ ਨਹੀਂ ਕੋਈ। ਕਹਿਣ ਲੱਗੇ, ਤੁਸੀਂ ਕੋਈ ਚੀਜ਼ ਸੁੱਕੇ ਮੇਵੇ ਲੈਣੇ ਆ ਤੇ ਮੈਂ ਤੁਹਾਨੂੰ ਦੇ ਦਿੰਨਾ, ਮੁਫਤ ਲੈ ਜਾਓ, ਪੈਸਾ ਨਹੀਂ ਮੈਂ ਮੰਗਦਾ, ਮਹਿਮਾਨ ਨਵਾਜ਼ੀ ਦੇ ਤੌਰ 'ਤੇ। ਪਰ ਭਾਈ ਮਰਦਾਨਾ ਜੀ ਕਹਿੰਦੇ, ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਸ ਨੂੰ ਮਹਾਰਾਜ ਨੇ ਹੀਰਾ ਆਖਿਆ ਹੋਵੇ ਉਹਦੀ ਤਾਂ ਕੀਮਤ ਹੀ ਬਹੁਤ ਹੋਵੇਗੀ। ਹੁਣ ਭਾਈ ਸਾਹਿਬ ਭਾਈ ਮਰਦਾਨਾ ਜੀ ਘੁੰਮਦੇ ਆ, ਵੱਡੀਆਂ ਵੱਡੀਆਂ ਦੁਕਾਨਾਂ 'ਤੇ ਜਾਂਦੇ ਆ, ਪਰ ਉਹ ਹੀਰੇ ਬਦਲੇ ਕੋਈ ਵੀ ਉਹਨਾਂ ਨੂੰ 1 ਰੁਪਈਆ ਦੇਣ ਨੂੰ ਤਿਆਰ ਨਹੀਂ ਹੋਇਆ। ਜਦੋਂ ਇਸ ਤਰ੍ਹਾਂ ਘੁੰਮ ਰਹੇ ਆ, ਇੱਕ ਦੁਕਾਨਦਾਰ ਨੇ ਫਿਰ ਦੱਸਿਆ, ਉਹ ਕਹਿਣ ਲੱਗੇ, ਤੁਸੀਂ ਇਸ ਤਰ੍ਹਾਂ ਕਰੋ, ਇਹਨੂੰ ਉਹ ਜਗ੍ਹਾ 'ਤੇ ਜਾ ਕੇ ਵੇਚੋ ਜਿੱਥੇ ਇਹਨੂੰ ਕੋਈ ਪਰਖ ਕਰਦਾ ਹੋਵੇ, ਜਾਣਦਾ ਹੋਵੇ। ਇਸ ਤਰ੍ਹਾਂ ਰਸਤਾ ਦਿਖਾਇਆ। ਤੇ ਕੁਝ ਵਿਦਵਾਨ ਕਹਿੰਦੇ ਆ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ, ਭਾਈ ਮਰਦਾਨਾ ਜੀ ਤੁਸੀਂ ਸਾਰੇ ਪਾਸੇ ਹੋ ਕੇ ਆਏ ਹੋ, ਇਹਦਾ ਮੁੱਲ ਨਹੀਂ ਪਿਆ, ਹੁਣ ਤੁਸੀਂ ਸਾਲ ਸਰਾਏ ਜੌਹਰੀ ਦੀ ਦੁਕਾਨ 'ਤੇ ਜਾਓ, ਕਿਉਂਕਿ ਪੰਸਾਰੀ ਦੀ ਹੱਟੀ ਵਾਲਾ ਜਾਂ ਫਿਰ ਫਲਾਂ ਦਾ ਸਬਜ਼ੀਆਂ ਦਾ ਕੰਮ ਕਰਨ ਵਾਲਾ ਉਹ ਇਹਦੀ ਪਰਖ ਨਹੀਂ ਕਰ ਸਕਦਾ। ਅਸਲੀ ਹੀਰਿਆਂ ਦੀ ਪਛਾਣ ਤਾਂ ਜੌਹਰੀ ਨੂੰ ਹੁੰਦੀ ਆ। ਇੱਥੇ ਸਾਲ ਸਰਾਏ ਜੌਹਰੀ ਆ, ਉਹਨੂੰ ਹੀਰਿਆਂ ਦੀ ਪਛਾਣ ਆ, ਉਹ ਇਹਨੂੰ ਖਰੀਦੇਗਾ। ਹੁਣ ਭਾਈ ਮਰਦਾਨਾ ਜੀ ਸਾਲ ਸਰਾਏ ਦੀ ਦੁਕਾਨ ਲੱਭ ਕੇ ਉਹਦੇ ਪਾਸ ਜਾਂਦੇ ਆ।
ਤੇ ਉਹਨੂੰ ਹੀਰਾ ਫੜਾ ਕੇ ਕਹਿਣ ਲੱਗੇ, ਮੇਰੇ ਮਾਲਕ ਜੀ ਨੇ ਇਸ ਨੂੰ ਵੇਚਣ ਵਾਸਤੇ ਆਪ ਜੀ ਪਾਸ ਭੇਜਿਆ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉਹਨਾਂ ਦਾ ਨਾਮ ਹੈ। ਨਾਨਕ ਨਿਰੰਕਾਰੀ ਜਾਂ ਨਾਨਕ ਸ਼ਾਹ ਫਕੀਰ ਦੁਨੀਆ ਦੇ ਲੋਕ ਉਹਨਾਂ ਨੂੰ ਕਹਿੰਦੇ ਨੇ। ਸਾਂਝੇ ਗੁਰੂ ਨੇ, ਭਾਰੀ ਗੁਰੂ ਨੇ। ਮੈਂ ਆਪ ਜੀ ਪਾਸੇ ਵੇਚਣ ਵਾਸਤੇ ਆਇਆ ਹਾਂ। ਸਾਲ ਸਰਾਏ ਨੇ ਹੀਰੇ ਨੂੰ ਬਹੁਤ ਗਹੁ ਨਾਲ ਵੇਖਿਆ। ਕਾਫੀ ਦੇਰ ਇੱਕ ਟੱਕ ਉਹ ਹੀਰੇ ਵੱਲ ਵੇਖਦਾ ਰਿਹਾ, ਜਿਵੇਂ ਉਸ ਹੀਰੇ ਨੇ ਉਸ ਨੂੰ ਕੀਲ ਲਿਆ ਹੋਵੇ। ਫਿਰ ਉਹ ਹੀਰਾ ਉਹਨੇ ਭਾਈ ਮਰਦਾਨਾ ਜੀ ਨੂੰ ਦਿੱਤਾ ਹੈ ਤੇ 100 ਰੁਪਈਆ ਵੀ ਨਾਲ ਦਿੱਤਾ। ਉਹਨਾਂ ਜ਼ਮਾਨਿਆਂ 'ਚ ਕਹਿਣ ਲੱਗਾ, ਆਪਣੇ ਮਾਲਕ ਨੂੰ ਜਾ ਕੇ ਕਹਿਣਾ, ਇਸ ਹੀਰੇ ਦਾ ਕੋਈ ਮੁੱਲ ਨਹੀਂ, ਇਹ ਅਮੋਲਕ ਹੀਰਾ ਹੈ। ਮੈਂ ਇਸ ਹੀਰੇ ਨੂੰ ਵੇਖਣ ਦਾ, ਇਹਦੇ ਦਰਸ਼ਨ ਕਰਨ ਦਾ 100 ਰੁਪਈਆ ਦਿੰਨਾ, ਆਪਣੇ ਮਾਲਕ ਨੂੰ ਜਾ ਕੇ ਦੇ ਦੇਣਾ। ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ, ਕਹਿਣ ਲੱਗੇ, ਵਸਤੂ ਲਈ ਨਹੀਂ, ਦਰਸ਼ਨ ਕਰਨ ਦਾ ਹੀ ਮੁੱਲ ਦੇਤਾ। ਪਹਿਲਾਂ ਵਾਲੇ ਦੁਕਾਨਦਾਰ ਤਾਂ ਇਹਨੂੰ ਖੋਟਾ ਸਮਝਦੇ ਸੀ। ਫਿਰ ਉਹਨਾਂ ਨੇ ਆਖਿਆ, ਮੈਨੂੰ ਗੁਰੂ ਜੀ ਨੂੰ ਜਾ ਕੇ ਦੱਸਣਾ ਚਾਹੀਦਾ। ਹੁਣ ਸਾਰਾ ਕੁਝ ਦੱਸਿਆ ਮਹਾਰਾਜ ਨੂੰ ਆ ਕੇ। ਗੁਰੂ ਸਾਹਿਬ ਜੀ ਨੇ ਆਖਿਆ ਭਾਈ ਮਰਦਾਨਾ ਜੀ ਨੂੰ ਕਿ ਇਹ 100 ਰੁਪਈਆ ਉਸ ਜੌਹਰੀ ਨੂੰ ਵਾਪਸ ਦੇ ਕੇ ਆਓ, ਕਿਉਂਕਿ ਇਹ ਸਾਡੇ ਕਿਸੇ ਕੰਮ ਨਹੀਂ, ਅਸੀਂ ਮੁਫਤ ਕਿਸੇ ਦਾ 1 ਰੁਪਈਆ ਵੀ ਨਹੀਂ ਲੈਣਾ। ਭਾਈ ਮਰਦਾਨਾ ਜੀ ਜਦੋਂ ਰੁਪਈਏ ਵਾਪਸ ਕਰਨ ਗਏ ਆ, ਸਾਲ ਸਰਾਏ ਨੇ ਸਤਿਗੁਰੂ ਮਹਾਰਾਜ ਬਾਰੇ ਪੁੱਛਿਆ ਕਿ ਕੌਣ ਹੈ ਇਸ ਦੁਨੀਆ ਵਿੱਚ, ਲੋਕ ਤਾਂ 1 ਰੁਪਈਆ ਨਹੀਂ ਛੱਡਦੇ, ਜਿਨ੍ਹਾਂ ਨੇ 100 ਰੁਪਈਆ ਛੱਡ ਦਿੱਤਾ। ਭਾਈ ਮਰਦਾਨਾ ਜੀ ਨੇ ਸਤਿਗੁਰੂ ਜੀ ਬਾਰੇ ਦੱਸਿਆ ਕਿਵੇਂ ਉਹਨਾਂ ਨੇ ਉਦਾਸੀਆਂ ਕੀਤੀਆਂ, ਕਿਵੇਂ ਲੋਕਾਂ ਨੂੰ ਤਾਰਿਆ, ਕਿਵੇਂ ਅੱਜ ਪਟਨਾ ਸ਼ਹਿਰ ਦੇ ਵਿੱਚ ਆਏ ਆ, ਕਿਵੇਂ ਉਹ ਰੱਬੀ ਰੂਪ ਨੇ, ਕਿਸ ਤਰ੍ਹਾਂ ਉਹ ਕਿਸੇ ਤੋਂ ਇਹ ਭਿੱਛਿਆ ਜਾਂ ਦਾਨ ਨਹੀਂ ਲੈਂਦੇ, ਇਹ ਰੁਪਈਆ ਨੂੰ ਭਾਵ ਕਿ ਆਪਣੇ ਪਾਸ ਨਹੀਂ ਰੱਖਦੇ, ਕਿਸੇ ਤਰ੍ਹਾਂ ਦੀ ਮੋਹ ਮਮਤਾ ਹੈ ਨਹੀਂ, ਕੋਈ ਵਿਕਾਰ ਹੈ ਨਹੀਂ। ਜਦੋਂ ਸਾਲ ਸਰਾਏ ਨੇ ਸੁਣਿਆ, ਉਹਨੇ ਆਪਣੇ ਨੌਕਰ ਅਧਰਕੇ ਨੂੰ ਵੀ ਭਾਈ ਮਰਦਾਨਾ ਜੀ ਦੇ ਪਿੱਛੇ ਭੇਜਿਆ ਤੇ ਆਪ ਵੀ ਉੱਥੇ ਆਇਆ। ਤੇ ਇੱਥੇ ਪਹੁੰਚ ਕੇ ਉਹਨੇ ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਆ ਤੇ ਮਹਾਰਾਜ ਨੇ ਉੱਥੇ ਕੀਰਤਨ ਕੀਤਾ। ਅਧਰਕਾ ਜਿਹੜਾ ਸੀਗਾ, ਨੌਕਰ ਸੀ ਜਿਹੜਾ ਸਾਲ ਸਰਾਏ ਜੌਹਰੀ ਦਾ, ਪਿਛਲੀ ਕੋਈ ਭਗਤੀ ਹੋਣੀ ਆ, ਭਾਗ ਜਾਗਿਆ, ਕੀਰਤਨ ਸੁਣ ਕੇ ਅੱਖਾਂ ਮੀਟੀਆਂ, ਆਨੰਦ ਆ ਗਿਆ ਬਹੁਤ, ਉਹਨੂੰ ਕਪਾਟ ਹੀ ਉਹਦੇ ਖੁੱਲ੍ਹ ਗਏ ਤੇ ਉਹਨੇ ਸਤਿਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ। ਗੁਰੂ ਜੀ ਨੇ ਉਹਨੂੰ ਬ੍ਰਹਮ ਗਿਆਨ ਬਖਸ਼ਿਆ। ਫਿਰ ਉੱਥੇ ਸਾਲ ਸਰਾਏ ਵੀ ਪਹੁੰਚ ਗਿਆ ਜੌਹਰੀ, ਤੇ ਮਹਾਰਾਜ ਨੇ ਆਖਿਆ, ਸਾਰੀ ਜ਼ਿੰਦਗੀ ਹੀਰਿਆਂ ਨੂੰ ਪਰਖਦੇ ਰਹੋਗੇ ਕਿ ਆਪਣੇ ਆਪ ਨੂੰ ਵੀ ਪਰਖੋਗੇ? ਨਾਨਕ ਪਰਖੇ ਆਪ ਕੋ ਤਾਂ ਪਾਰਖ ਜਾਣ। ਫਿਰ ਮਹਾਰਾਜ ਤੋਂ ਕੁਝ ਸਵਾਲ ਪੁੱਛੇ ਆ, ਸਤਿਗੁਰੂ ਜੀ ਨੇ ਸਾਰਥਕ ਜਵਾਬ ਦੇ ਕੇ ਨਿਰਉੱਤਰ ਕਰ ਦਿੱਤਾ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਉਹ ਵੀ ਨਿਹਾਲ ਹੋ ਗਿਆ। ਤੇ ਗੁਰੂ ਮਹਾਰਾਜ ਨੇ ਜਿਸ ਤਰ੍ਹਾਂ ਇੱਕ ਨੌਕਰ 'ਤੇ ਕਿਰਪਾ ਕੀਤੀ, ਜਿਹੜਾ ਨੌਕਰੀ ਕਰਦਾ ਸੀ, ਮਾਲਕ 'ਤੇ ਵੀ ਕਿਰਪਾ ਕੀਤੀ।
ਦੁਕਾਨ ਦਾ ਜਿਹੜਾ ਮਾਲਕ ਆ ਸਾਲਸ ਰਾਏ ਜੌਹਰੀ, ਉਹ 'ਤੇ ਬਖਸ਼ਿਸ਼ ਕੀਤੀ ਤੇ ਆਖਿਆ ਕਿ ਇਹ ਜਿਹੜੇ ਹੀਰੇ ਆ ਇਹਨਾਂ ਦੀ ਕੋਈ ਨਾ ਕੋਈ ਕੀਮਤ ਹੁੰਦੀ ਹੈ, ਪਰ ਪਰਮੇਸ਼ਰ ਵਾਹਿਗੁਰੂ ਦਾ ਜੋ ਨਾਮ ਹੈ ਉਹ ਅਮੋਲਕ ਹੈ। ਇਹ ਨਾਮ ਦਾ ਹੀਰਾ ਵੀ ਬੜਾ ਜ਼ਰੂਰੀ ਹੈ। ਜਿਸ ਤਰ੍ਹਾਂ ਤੁਸੀਂ ਪੱਥਰਾਂ ਦੀ ਪਰਖ ਕਰਦੇ ਹੋ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਹਾਰਾਜ ਨੇ ਆਖਿਆ ਜੇ ਇਨਸਾਨ ਅਕਾਲ ਪੁਰਖ ਦੇ ਹੁਕਮ ਨੂੰ ਬੁੱਝ ਲਵੇ, ਉਹ ਮੱਤ ਵਿੱਚੋਂ ਹੀ ਰਤਨ ਜਵਾਹਰ ਮਾਣਕ ਪ੍ਰਾਪਤ ਕਰ ਲਵੇਗਾ। ਗੁਰੂ ਸਾਹਿਬ ਜੀ ਇੱਥੇ ਪਟਨੇ ਦੇ ਵਿੱਚ ਕਾਫੀ ਸਮਾਂ ਠਹਿਰੇ ਆ। ਇੱਥੇ ਸਾਲਸ ਰਾਏ ਜੌਹਰੀ ਨੂੰ ਪਟਨਾ ਸਾਹਿਬ ਦਾ ਪ੍ਰਚਾਰਕ ਥਾਪਿਆ। ਇਹਨਾਂ ਨੂੰ ਫਿਰ ਸਾਰੀ ਮਰਿਆਦਾ ਦੱਸੀ, ਕਿਵੇਂ ਸੱਚੀ ਸੁੱਚੀ ਕਿਰਤ ਕਰਨੀ ਆ, ਕਿਵੇਂ ਨਾਮ ਜਪਣਾ, ਕਿਵੇਂ ਵੰਡ ਕੇ ਛਕਣਾ। ਤੇ ਅਧਰਕੇ ਨੂੰ ਇਸ ਤਰ੍ਹਾਂ ਆਖਿਆ ਕਿ ਆਪ ਜੀ ਨੂੰ ਬ੍ਰਹਮ ਗਿਆਨ ਦੀ ਪਦਵੀ ਦਿੰਦੇ ਆ। ਤੇ ਸਾਲਸ ਰਾਏ ਜੌਹਰੀ ਨੂੰ ਆਖਿਆ, ਇਹਨੂੰ ਨੌਕਰ ਦੇ ਵਾਂਗ ਨਹੀਂ ਸਮਝਣਾ, ਪਿਛਲੀ ਭਗਤੀ ਹੋਣ ਕਰਕੇ ਇਹਨਾਂ ਨੇ ਬ੍ਰਹਮ ਗਿਆਨ ਦੀ ਪਦਵੀ ਪਾਈ ਹੈ ਤੇ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਏਡੀ ਬਖਸ਼ਿਸ਼ ਕੀਤੀ। ਇੱਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਤਾਰ ਕੇ ਨਿਹਾਲ ਕਰਕੇ ਅੱਗੇ ਮਹਾਰਾਜ ਬਿਹਾਰ ਬੰਗਾਲ ਹੁੰਦੇ ਹੋਏ ਅੱਗੇ ਜਿਹੜੀਆਂ ਜਾਦੂਗਰਨੀਆਂ ਸੀ ਉਹਨਾਂ ਦਾ ਵੀ ਮਹਾਰਾਜ ਨੇ ਉਧਾਰ ਕੀਤਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਜਿੱਥੇ ਵੀ ਜਾਂਦੇ ਆ, ਇਹ ਨਾਮ ਦਾ ਹੀਰਾ ਜੋ ਹੈ ਬੜਾ ਬੇਸ਼ਕੀਮਤੀ ਹੀਰਾ ਹੈ ਭਾਈ, ਇਹਨੂੰ ਵੀ ਸਮਝਣਾ ਚਾਹੀਦਾ। ਤੇ ਇਹ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਪੂਰੇ ਗੁਰੂ ਨੇ ਇਹ ਆਪਾਂ ਨੂੰ ਸਿੱਖਿਆ ਦਿੱਤੀ ਆ ਕਿ ਵਾਹਿਗੁਰੂ ਮੈਨੂੰ ਕਦੇ ਵਿਸਰੇ ਨਾ, ਇਹ ਅਕਾਲ ਪੁਰਖ ਵਾਹਿਗੁਰੂ ਕਦੇ ਮਨ ਵਿੱਚੋਂ ਚਿੱਤ ਵਿੱਚੋਂ ਵਿਸਰੇ ਨਾ, ਇਹਨੂੰ ਮੈਂ ਕਦੇ ਭੁਲਾਵਾਂ ਨਾ। ਇਸ ਤਰ੍ਹਾਂ ਦੀ ਮੇਰੀ ਨਾਮ ਨਾਲ ਪ੍ਰੀਤੀ ਬਣ ਜਾਵੇ। ਬੰਦੇ ਨੂੰ ਖਾਣਾ ਯਾਦ ਹੈ, ਪੀਣਾ ਯਾਦ ਹੈ, ਜੇ ਭੁੱਲਿਆ ਹੈ ਪਰਮੇਸ਼ਰ ਦਾ ਨਾਮ ਹੀ ਭੁੱਲਿਆ। ਤਾਂ ਸਤਿਗੁਰੂ ਮਹਾਰਾਜ ਜਿੱਥੇ ਵੀ ਜਾਂਦੇ ਆ ਉੱਥੇ ਭਾਈ ਸਭ ਦੇ ਸ਼ੰਕੇ ਨਿਵਰਤ ਕਰ ਦਿੰਦੇ ਆ। ਭਾਈ ਮਰਦਾਨਾ ਜੀ ਨੂੰ ਵੀ ਪਤਾ ਲੱਗ ਗਿਆ, ਜਿਸ ਬੰਦੇ ਦੀ ਜਿਤਨੀ ਕੁ ਸਮਝ ਹੈ ਉਹ ਉਤਨਾ ਕੁ ਚੀਜ਼ ਦਾ ਮੁੱਲ ਪਾਉਂਦਾ ਹੈ। ਕੀਮਤ ਕਈ ਵਾਰੀ ਅਨਮੋਲ ਹੁੰਦੀ ਆ, ਪਰ ਬੰਦੇ ਨੂੰ ਉਹਦੀ ਪਰਖ ਨਹੀਂ ਹੁੰਦੀ। ਇਹ ਮਨੁੱਖਾ ਜਨਮ ਦੀ ਪਰਖ ਜਿਨ੍ਹਾਂ ਨੂੰ ਨਹੀਂ ਆਈ, ਉਹਨਾਂ ਨੇ ਵੀ ਭਾਈ ਇਹਦੀ ਕੀਮਤ ਨਹੀਂ ਜਾਣੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਸ ਦੇਹੀ ਕੋ ਸਿਮਰੈ ਦੇਵ, ਦੇਵਤੇ ਵੀ ਇਹ ਦੇਹ ਨੂੰ ਲੋਚਦੇ ਆ, ਮਨੁੱਖ ਨੂੰ ਮਿਲ ਗਈ ਉਹਨੇ ਕਦਰ ਨਹੀਂ ਜਾਣੀ। ਗੁਰੂ ਸਾਹਿਬ ਬਖਸ਼ ਲੈਣ ਜੀ। ਆਪ ਜੀ ਨੇ ਬੜੇ ਪਿਆਰ ਨਾਲ ਇੱਕ ਪਾਵਨ ਕਥਾ ਸਰਵਣ ਕੀਤੀ ਹੈ। ਸਰਬੱਤ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਹੈ ਮਾਲਕ ਦਾ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।